ਕਸ਼ਮੀਰ ਦੇ ਬਾਲਟਾਲ ਵਿਖੇ, ਜਿੱਥੇ ਭਗਵਾਨ ਅਮਰਨਾਥ ਦੀ ਯਾਤਰਾ ਦੀ ਸ਼ੁਰੂਆਤ ਹੋਈ। ਇਸ ਜਗ੍ਹਾ ਤੇ ਘੁੰਮਦਿਆਂ ਜਦੋਂ ਅਸੀਂ ਦੇਖਿਆ ਤਾਂ ਸਭ ਤੋਂ ਪੁਰਾਣਾ ਲੰਗਰ ਕਿਹਾ ਜਾਵੇ ਤਾਂ ਚਾਲੀਵਾਂ ਲੰਗਰ ਲੱਗਾ ਦਾ ਹੈ ਪੰਜਾਬ ਦੇ ਬੁਢਲਾਡਾ ਦਾ। ਕਦੋਂ ਸ਼ੁਰੂ ਹੋਇਆ ਸੀ ਲੰਗਰ, ਕਿਸ ਨੇ ਕੀਤਾ ਸੀ ਲੰਗਰ ਸ਼ੁਰੂ, ਕਿੱਦਾਂ ਦੇ ਪੱਕਦੇ ਨੇ ਪਕਵਾਨ? ਕਿਉਂਕਿ ਅਕਸਰ ਕਿਹਾ ਜਾਂਦਾ ਕਿ ਭੋਲੇ ਦੀ ਫੌਜ ਕਰੇਗੀ ਮੌਜ। ਇਸੇ ਲਈ ਕੀ ਕੀ ਮੌਜ ਹੁੰਦੀ ਆ, ਭੋਲੇ ਦੀ ਫੌਜ ਕਿੰਨੀ ਕੁ ਮੌਜ ਕਰਦੀ ਆ, ਗੱਲਬਾਤ ਕਰ ਲਾਂਗੇ। ਲੰਗਰ ਦੇ ਪ੍ਰਮੁੱਖ ਸਾਡੇ ਨਾਲ ਮੌਜੂਦ ਆ। ਕੀ ਨਾਮ ਹੈ ਜੀ?
ਪਰਮਿੰਦਰ ਮਹਿਤਾ ਜੀ।
ਮਹਿਤਾ ਸਾਹਿਬ, ਕਦੋਂ ਇਹ ਲੰਗਰ ਸ਼ੁਰੂ ਹੋਇਆ ਤੇ ਕਿਹਨੇ ਕੀਤਾ ਸੀ?
ਲੰਗਰ ਸ਼ੁਰੂ ਹੋਇਆ ਸੀ ਛਿਆਸੀ ਦੇ ਵਿੱਚ ਜੀ।
ਅੱਛਾ ਜੀ।
ਸਾਡੇ ਫਾਊਂਡਰ ਮੈਂਬਰ ਨੇ ਆਨੰਦ ਪ੍ਰਕਾਸ਼ ਜੀ, ਤਰਸੇਮ ਜੀ, ਉਹਨਾਂ ਲੰਗਰ ਸ਼ੁਰੂ ਕੀਤਾ ਛਿਆਸੀ ਦੇ ਵਿੱਚ ਇੱਕ ਟਰੱਕ ਦੇ ਨਾਲ।
ਹਾਂ। ਹਾਂ।
ਅੱਜ ਭੋਲੇਨਾਥ ਦੀ ਕਿਰਪਾ ਨਾਲ ਦਸ ਟਰੱਕ ਆ ਰਹੇ ਇੱਥੇ ਸਮਾਨ ਦੇ।
ਅੱਛਾ ਜੀ।
ਹਾਂਜੀ, ਚਾਲੀ ਸਾਲ ਤੋਂ ਕੰਟੀਨਿਊ ਲੰਗਰ ਲੱਗ ਰਿਹਾ ਹੈ। ਭੋਲੇ ਭਗਤਾਂ ਲਈ, ਬਾਬੇ ਦੀ ਬਰਾਤ ਲਈ ਬੜੇ ਲੋਕ ਆਉਂਦੇ ਨੇ, ਬੜੀ ਸੇਵਾ ਕਰਦੇ ਲੋਕਾਂ ਦੀ ਜੀ। ਰਹਿਣ ਦੇ ਲਈ, ਖਾਣ ਦੇ ਲਈ, ਸੌਣ ਦੇ ਲਈ ਸਾਰੀ ਫੈਸਿਲਿਟੀ ਇੱਥੇ ਯਾਤਰਾ ਲਈ ਆ ਰਹੀ ਹੈ।
ਕਦੋਂ ਤਿਆਰੀ ਸ਼ੁਰੂ ਹੁੰਦੀ ਹੈ, ਕਿੱਦਾਂ ਤਿਆਰੀ ਸ਼ੁਰੂ ਹੁੰਦੀ ਹੈ?
ਅਸੀਂ ਆਏ ਸੀ ਜੀ ਵੀਹ ਜੂਨ ਨੂੰ ਇੱਥੇ।
ਅੱਛਾ ਜੀ।
ਵੀਹ ਜੂਨ ਨੂੰ ਸ਼ੈੱਡ ਵਾਲਾ ਟਰੱਕ ਆਇਆ ਪਹਿਲੇ, ਉਸ ਤੋਂ ਬਾਅਦ ਅਸੀਂ ਆਏ ਪੱਚੀ ਜੂਨ ਨੂੰ। ਉਹਦੇ ਵਿੱਚ ਸਾਰਾ ਸਾਮਾਨ ਡੈਕੋਰੇਸ਼ਨ ਦਾ, ਆਪਣਾ ਸਾਊਂਡ ਸਿਸਟਮ ਲਗਾ ਲਓ, ਰਾਸ਼ਨ ਲਗਾ ਲਓ, ਸਾਰਾ ਅਸੀਂ ਲੈ ਕੇ ਆਏ। ਉਸ ਤੋਂ ਬਾਅਦ ਸਾਰੀ ਸੈਟਿੰਗ ਕੀਤੀ। ਤੀਹ ਤਾਰੀਖ ਨੂੰ ਰੈਡੀ ਸੀ ਲੰਗਰ ਸਾਡਾ ਬਿਲਕੁਲ ਓਕੇ।
ਹਾਂ।
ਯਾਤਰਾ ਚੱਲੀ ਦੋ ਤਾਰੀਖ ਨੂੰ, ਅਸੀਂ ਤੀਹ ਤਾਰੀਖ ਰੈਡੀ ਬਿਲਕੁਲ ਲੰਗਰ ਕੀਤਾ ਸਾਡਾ।
ਹੂੰ। ਕਿੰਨੇ ਲੋਕ ਆਉਂਦੇ ਨੇ ਬੁਢਲਾਡਾ ਤੋਂ, ਕਿੰਨੇ ਕਿੰਨੇ ਦਿਨ, ਕਿੱਦਾਂ ਕਿੱਦਾਂ ਸੇਵਾ ਹੁੰਦੀ ਹੈ?
ਬੁਢਲਾਡਾ ਤੋਂ ਸਾਡੇ ਲੰਗਰ ਬੰਦੇ ਆ ਰਹੇ ਨੇ ਸੇਵਾ ਲਈ ਦੋ ਤਿੰਨ, ਅਸੀਂ ਚਲੇ ਜਾਣਾ ਵਾਪਸੀ, ਹੋਰ ਆ ਜਾਣਾ ਬਸ ਉਹਨਾਂ ਵਾਪਸੀ ਡਿਊਟੀ ਵਾਈਜ਼ ਦਸ ਤਿੰਨ ਬੰਦੇ।
ਅੱਛਾ, ਰੋਟੇਸ਼ਨ ਚ ਸੇਵਾਦਾਰ
ਹਾਂ, ਰੋਟੇਸ਼ਨ। ਜਦੋਂ ਅਸੀਂ ਪਹਿਲੇ ਆਏ, ਅਸੀਂ ਵਾਪਸ ਜਾਣਾ, ਹੁਣ ਉੱਥੋਂ ਆਣਾ, ਅਸੀਂ ਵਾਪਸ ਚਲੇ ਜਾਣਾ।
ਹਾਂ, ਫਿਰ ਇੰਨਾ ਰਾਸ਼ਨ ਜਿਹੜਾ, ਕਿਉਂਕਿ ਇੱਥੋਂ ਤੱਕ ਤੇ ਬੰਦਾ ਪਹੁੰਚ ਜੇ ਬੜੀ ਮੁਸ਼ਕਲ।
ਇੱਦਾਂ ਟੋਟਲ ਰਾਸ਼ਨ ਸਰ ਅਸੀਂ ਨਾਲ ਲੈ ਕੇ ਆਨੇ, ਟੋਟਲ ਟੌਪ ਕੁਆਲਿਟੀ ਰਾਸ਼ਨ ਸਾਰਾ ਉੱਥੋਂ ਲੈ ਕੇ ਆਉਂਦੇ ਆ।
ਹੂੰ।
ਇੱਥੋਂ ਕੋਈ ਪਰਚੇਜ ਕਰਦੇ, ਖਾਲੀ ਬ੍ਰੈਡ ਔਰ ਦੁੱਧ ਲਿਕੁਇਡ ਉਹ ਲੈਣਾ ਇੱਥੇ।
ਹਾਂ, ਅੱਛਾ, ਲਿਕੁਇਡ ਇੱਥੋਂ ਲੈਣਾ। ਤੇ ਜੇ ਅ, ਕਿਹਾ ਜਾਵੇ ਕਿ ਲੰਗਰ ਵਾ, ਲੰਗਰ ਕਿੰਨੇ ਤਰ੍ਹਾਂ ਦਾ ਰੋਜ਼ਾਨਾ ਲੰਗਰ ਬਣਦਾ?
ਲੰਗਰ ਵਿੱਚ ਦੇਖੋ ਆਈਟਮ ਹੈ, ਸਵੇਰ ਬ੍ਰੇਕਫਾਸਟ ਹੋ ਗਈ, ਉਹਦੇ ਵਿੱਚ ਬ੍ਰੈਡ ਮੱਖਣ ਹੋ ਗਿਆ, ਦੁੱਧ ਹੋ ਗਿਆ, ਬ੍ਰੈਡ ਜੈਮ ਹੋ ਗਿਆ, ਸੈਂਡਵਿਚ ਹੋ ਗਿਆ, ਉਸ ਤੋਂ ਬਾਅਦ ਛੋਲੇ ਭਟੂਰੇ ਹੋ ਗਏ, ਕੁਲਚਾ ਹੋ ਗਿਆ, ਏਦਾਂ ਦੇ ਆਈਟਮ ਦੇ ਰਿਹਾ ਬ੍ਰੇਕਫਾਸਟ ਦੇ ਵਿੱਚ। ਉਸ ਤੋਂ ਬਾਅਦ ਮੰਨ ਲਓ ਦੁਪਹਿਰੇ ਲੰਚ ਹੋ ਗਿਆ, ਤਿੰਨ ਸਬਜ਼ੀਆਂ ਹੋ ਗਈਆਂ, ਚਾਵਲ ਹੋ ਗਏ, ਪਾਪੜ, ਸਲਾਦ, ਆਈਟਮ ਸਾਰੀ ਹੋ ਗਈ। ਰਾਤ ਨੂੰ ਦੇਖ ਲਓ ਅਸੀਂ ਦੁੱਧ ਹੋ ਗਿਆ, ਨਾਲ ਕਦੇ ਖੀਰ ਹੋ ਗਈ, ਕਦੇ ਕੁਛ ਹੋ ਗਿਆ। ਸਟਾਲ ਲਗਾਉਂਦੇ ਆ, ਫਰੈਸ਼ ਫਰੂਟ ਦੀ ਲਗਾਉਂਦੇ ਆ ਸਟਾਲ, ਜੂਸ ਵੀ ਹੁੰਦਾ ਇਹਦਾ ਵਿੱਚ, ਸਭ ਸਾਰੀ ਆਈਟਮ ਹੁੰਦੀ ਹੈ। ਡੇਲੀ ਡੇਲੀ ਚੇਂਜ ਹੁੰਦਾ ਮੈਨੂੰ ਦਾ।
ਰੋਜ਼ਾਨਾ ਕਿੰਨੇ ਲੋਕ, ਕਿਉਂਕਿ ਲੰਗਰ ਤੇ ਬਹੁਤ ਜ਼ਿਆਦਾ ਲੱਗੇ ਦੇ ਨੇ, ਕਿੰਨੇ ਲੋਕ ਆ ਕੇ ਭੋਜਨ ਛਕਦੇ ਨੇ ਇੱਥੇ
ਹਾਂ, ਬੜੇ ਲੰਗਰ ਲੱਗੇ ਨੇ। ਸਾਡੇ ਕੋਲ ਕਪੈਸਿਟੀ ਪੰਦਰਾਂ ਹਜ਼ਾਰ ਬੰਦੇ ਦੀ ਜੀ, ਪੰਜ ਹਜ਼ਾਰ ਬੰਦਾ ਇੱਕ ਟਾਈਮ ਦਾ ਜੀ।
ਰੋਜ਼ਾਨਾ? ਪੰਜ ਹਜ਼ਾਰ ਬੰਦਾ ਕੀ ਇਹ ਫਿਰ ਲੋਕਾਂ ਨੂੰ ਤੁਸੀਂ ਰਹਿਣ ਦੀ ਸੁਵਿਧਾ ਵੀ ਦਿੰਦੇ ਹੋ?
ਨਹੀਂ ਸਰ, ਉਹ ਆਪਣੇ ਕੋਲ ਨਹੀਂ ਹੁੰਦੀ ਸੁਵਿਧਾ। ਸਾਨੂੰ ਪਰਮਿਸ਼ਨ ਹੈ ਖਾਲੀ ਖਿਲਾਣ ਖਿਲਾਣ ਦੀ, ਉਸ ਤੋਂ ਸੌਣ ਨਹੀਂ ਹੈਗੇ ਅਸੀਂ।
ਹਾਂ।
ਟੈਂਟ ਲੈਣੇ ਰੈਂਟ ਦੇ ਉੱਪਰ ਸੀ।
ਅੱਛਾ।
ਚਾਲੀ ਟੈਂਟ ਰੈਂਟ ਤੇ ਲੈ ਕੇ ਉਸ ਦੇ ਉੱਪਰ ਯਾਤਰੀ ਸਵਾਉਂਦੇ ਅਸੀਂ।
ਪਰ ਉਹ ਫ੍ਰੀ ਸੇਵਾ?
ਹਾਂ, ਫ੍ਰੀ, ਬਿਲਕੁਲ ਫ੍ਰੀ ਹੈ ਜੀ। ਇੱਥੇ ਕੋਈ ਕੁਝ ਨਹੀਂ ਲੈਂਦਾ ਜੀ, ਕੋਈ ਚੰਦਾ ਨਹੀਂ, ਕੋਈ ਡੋਨੇਸ਼ਨ ਨਹੀਂ, ਕੁਝ ਨਹੀਂ, ਬਿਲਕੁਲ ਫ੍ਰੀ ਆਫ ਕਾਸਟ ਹੈ ਸੌਣ ਦਾ ਵੀ, ਰਹਿਣ ਦਾ।
ਅੱਛਾ, ਚਾਲੀ ਟੈਂਟ ਐਕਸਟਰਾ ਕਿਰਾਏ ਤੇ ਲੈ ਕੇ?
ਸਰ, ਅਸੀਂ ਆਪਣੇ ਰੈਂਟ ਦੇ ਉੱਪਰ ਕਰਾ ਲੈਂਦੇ ਆ। ਉਸ ਤੋਂ ਬਾਅਦ ਅਸੀਂ ਯਾਤਰੀ ਜਿੰਨੇ ਵੀ ਆਉਂਦੇ ਨੇ, ਅਸੀਂ ਉਹਨਾਂ ਨੂੰ ਸੁਲਾਉਂਦੇ ਹਾਂ।
ਅੱਛਾ, ਕੋਈ ਵੀ ਯਾਤਰੀ ਆਵੇ ਤੁਹਾਨੂੰ ਮੈਡੀਕਲ ਸੁਵਿਧਾ ਵੀ?
ਕੋਈ ਵੀ ਆਵੇ ਜਾਂ ਨਹੀਂ, ਕੋਈ ਵੀ ਆ ਸਕਦਾ ਹੈ। ਮੈਡੀਕਲ ਸੁਵਿਧਾ ਸਰ, ਉਹ ਨਹੀਂ ਮਰਦਾ।
ਜਿਹੜੀਆਂ ਇਹ ਕੁਝ ਛੋਟੀਆਂ ਮੋਟੀਆਂ ਦਵਾਈਆਂ?
वो हल्की होती होती है, कोई सर पीड़ कर रहा है, तो बुखार हो रहा है, वो देते हैं बस और नहीं।
ਹੂੰ। ਕ- ਕਿੰਨਾ ਸਮਾਂ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ
ਭੰਡਾਰੇ ਦੀ ਜੀ ਚਾਰ ਮਹੀਨੇ ਜੀ।
ਹੈ? ਚਾਰ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ। ਕਿੰਨਾ ਕੁ ਚਾਅ ਉਤਸ਼ਾਹ ਰਹਿੰਦਾ?
ਪੂਰਾ ਉਤਸ਼ਾਹ ਹੁੰਦਾ ਜੀ, ਪੂਰਾ ਜ਼ੋਰ ਨਾਲ। ਬੁਢਲਾਡੇ ਤੋਂ ਪੂਰਾ ਉਤਸ਼ਾਹ ਹੁੰਦਾ ਹੈ। ਗੱਡੀਆਂ ਲੈ ਕੇ ਆਉਂਦੇ, ਟਰੱਕ ਲੈ ਕੇ ਆਉਂਦੇ ਆ। ਪਬਲਿਕ ਨਾ ਮੁੰਡੇ ਬਾਸਠ ਲੇਬਰ वाले जो सेवादार है हमारे, वो हमारे साथ आए हुए हैं, जो जहाँ पे जाते हैं तो सेवा कर रहे हैं सर।
ਹੂੰ। ਬਹੁਤ ਧੰਨਵਾਦ ਤੁਹਾਡਾ। ਬੁਢਲਾਡਾ ਤੋਂ ਪਿਛਲੇ ਚਾਲੀ ਸਾਲ ਤੋਂ ਲੰਗਰ ਆ ਰਿਹਾ। ਬੜੀ ਵੱਡੀ ਗੱਲ ਆ ਕਿ ਦੋ ਦਹਾਕੇ ਹੋ ਗਏ ਨੇ ਅਮਰਨਾਥ ਆ ਰਹੀ ਸੰਗਤ ਦੀ ਸੇਵਾ ਕਰਦੇ ਆ। ਚਾਰ ਮਹੀਨੇ ਪਹਿਲਾਂ ਕਹਿੰਦੇ ਤਿਆਰੀ ਸ਼ੁਰੂ ਕਰਦੇ ਆ ਔਰ ਇੱਕ ਮਹੀਨਾ ਲਗਾਤਾਰ ਲੰਗਰ ਚੱਲਦਾ। ਰੋਜ਼ਾਨਾ ਪੰਦਰਾਂ ਹਜ਼ਾਰ ਤੋਂ ਵੱਧ ਲੋਕ ਆ ਕੇ ਲੰਗਰ ਛਕਦੇ ਨੇ ਔਰ ਜੋ ਯਾਤਰੀ ਰੁਕਣ ਦਾ ਪ੍ਰਬੰਧ ਜਿਨ੍ਹਾਂ ਕੋਲ ਨਹੀਂ ਹੁੰਦਾ, ਉਹਨਾਂ ਨੂੰ ਆਪਣੇ ਪੈਸਿਆਂ ਦੀ ਟੈਂਟ ਕਿਰਾਏ ਤੇ ਲੈ ਕੇ ਤੇ ਰੁਕਣ ਦੀ ਸੁਵਿਧਾ ਵੀ ਦਿੰਦੇ ਆ। ਕੈਮਰਾਮੈਨ ਗਗਨ ਦੇ ਨਾਲ ਨਿਤਿਨ ਲੂਥਰਾ, ਬਾਲਟਾਲ, ਜੰਮੂ ਕਸ਼ਮੀਰ, Amarnath Yatra.